ਤੁਸੀਂ ਦੇਖ ਰਹੇ ਹੋ Fateh Tv, ਮੈਂ ਤੁਹਾਡਾ ਆਪਣਾ ਹੋਸਟ ਖਾਵਰ ਬੇਗ, ਤੇ ਅੱਜ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਉਸ ਇਤਿਹਾਸਿਕ ਸਥਾਨ ਤੇ ਜਿੱਥੇ ਕਿ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੰਜ ਸੌ ਛਪੰਜਵਾਂ ਜਿਹੜਾ ਜਨਮ ਦਿਨ ਦਾ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਹਦੇ 'ਚ ਸ਼ਿਰਕਤ ਕਰਨ ਲਈ ਦੇਸਾਂ ਵਿਦੇਸਾਂ ਤੋਂ ਸੰਗਤਾਂ ਉੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ ਨੇ। ਤੇ ਆਓ ਅਸੀਂ ਵੀ ਹੁਣ ਤੁਹਾਨੂੰ ਨਨਕਾਣਾ ਸਾਹਿਬ ਲੈ ਕੇ ਜਾਂਦੇ ਹਾਂ, ਉਸ ਇਤਿਹਾਸਿਕ ਗੁਰਦੁਆਰੇ ਦੇ ਦਰਸ਼ਨ ਦੀਦਾਰ ਵੀ ਕਰਵਾਉਂਦੇ ਹਾਂ ਤੇ ਉੱਥੇ ਨਾ ਨਾ ਸਿਰਫ ਤੁਹਾਨੂੰ ਦਰਸ਼ਨ ਦੀਦਾਰ ਕਰਾਵਾਂਗੇ ਬਲਕਿ ਕੀਰਤਨ ਔਰ ਜਿਹੜਾ ਨਗਰ ਕੀਰਤਨ ਉੱਥੇ ਕੱਢਿਆ ਜਾ ਰਿਹਾ ਉਹਦੇ ਨਾਲ ਵੀ ਤੁਹਾਨੂੰ ਸੰਗਤਾਂ ਨੂੰ ਅਸੀਂ ਨਿਹਾਲ ਕਰਾਉਂਦੇ ਹਾਂ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਲਈ ਮੌਜੂਦ ਹਾਂ ਉਸ ਸਥਾਨ ਤੇ ਜਿੱਥੇ ਕਿ ਅੱਜ ਬਾਬਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੰਜ ਸੌ ਛਪੰਜਵਾਂ ਜਿਹੜਾ ਸੀ ਜਨਮ ਦਿਨ ਦਾ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਇਸ ਲਈ ਖੜੇ ਹਾਂ ਨਗਰ ਕੀਰਤਨ ਦੀ ਉਹ ਗੱਡੀ ਦੇ ਅੱਗੇ ਜਿਹਦੇ ਨਾਲ ਸਾਡੇ ਮੌਜੂਦ ਨੇ ਭਾਈ ਬਿਸ਼ਨ ਸਿੰਘ ਜੀ, ਜਿਹੜਾ ਕਿ ਸਾਬਕਾ ਪ੍ਰਧਾਨ ਵੀ ਸਨ ਪੀ ਐਸ ਡੀ ਦੇ, ਬੜੇ ਉਹਨਾਂ ਨੇ ਕੰਮ ਕੀਤੇ ਨੇ ਔਰ ਜਿਹੜਾ ਗੱਡੀ ਦੀ ਸੇਵਾ ਹੈ ਉਹਦੇ ਬਾਰੇ ਇਹ ਬੜੇ ਅਰਸੇ ਤੋਂ ਇਹ ਗੱਡੀ ਦੀ ਸੇਵਾ ਕਰ ਰਹੇ ਨੇ, ਇਹਦੇ ਬਾਰੇ ਉਹਨਾਂ ਨਾਲ ਅਸੀਂ ਗੱਲਬਾਤ ਕਰਨੇ ਹਾਂ। ਸਭ ਤੋਂ ਪਹਿਲੇ ਤੇ ਸਰਦਾਰ ਜੀ ਤੁਹਾਨੂੰ ਲੱਖ ਲੱਖ ਵਧਾਈ ਹੋਵੇ ਅੱਜ ਬਾਬਾ ਜੀ ਦੇ ਜਨਮ ਦਿਨ ਦੇ ਦਿਹਾੜੇ ਦੀ, ਤੇ ਗੱਡੀ ਦੇ ਬਾਰੇ ਮੈਂ ਚਾਹਾਂਗਾ ਤੁਸੀਂ ਜਿੰਨੇ ਅਰਸੇ ਤੋਂ ਸੇਵਾ ਕਰ ਰਹੇ ਹੋ ਇਹਦੇ ਬਾਰੇ ਜ਼ਰਾ ਸਾਡੇ ਵੇਖਣ ਵਾਲੇ ਤਮਾਮ ਦਰਸ਼ਕਾਂ ਨੂੰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸਮੂਹ ਸਿੱਖ ਜਗਤ ਨੂੰ, ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖਾਂ ਤੇ ਕਰੋੜਾਂ ਵਾਰ ਵਧਾਈ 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 ਪੇਸ਼ ਕਰਦਾ, ਮੁਬਾਰਕਬਾਦ ਦਿੰਦਾ। ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਜਿੱਥੇ ਸਾਡੇ ਅਖੰਡ ਪਾਠ ਸਾਹਿਬ ਚੱਲ ਰਹੇ ਨੇ, ਉੱਥੇ ਰਾਗੀ ਸਿੰਘ ਕੀਰਤਨ ਕਰਦੇ ਨੇ, ਪ੍ਰਚਾਰਕ ਕਥਾ ਪ੍ਰਚਾਰ ਕਰਦੇ ਨੇ। ਤੇ ਅੱਜ ਦੇ ਦਿਨ ਜਿਸ ਦਿਨ ਬਾਬਾ ਜੀ ਦਾ ਪ੍ਰਕਾਸ਼ ਹੋਇਆ ਹੈ, ਇਸ ਪ੍ਰਕਾਸ਼ ਸਥਾਨ ਤੋਂ ਲੈ ਕੇ ਆਖਰੀ ਗੁਰੂ ਘਰ ਕਿਆਰਾ ਸਾਹਿਬ ਤੱਕ ਨਗਰ ਕੀਰਤਨ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਨਾਜ਼ਰ ਗੁਰੂ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਆਦਤ ਦੇ ਵਿੱਚ ਛਤਰ ਛਾਏਂ ਪੰਜ ਪਿਆਰਿਆਂ ਦੇ ਅਗਵਾਈ ਦੇ ਵਿੱਚ ਨਗਰ ਕੀਰਤਨ ਇੱਥੋਂ ਸ਼ੁਰੂ ਹੁੰਦਾ ਹੈ। ਦਾਸ ਨੂੰ ਗੁਰੂ ਸਾਹਿਬ ਨੇ ਇਹ ਸੇਵਾ ਬਖਸ਼ੀ ਹੈ ਦੋ ਹਜ਼ਾਰ ਸੱਤ ਤੋਂ, ਜਦੋਂ ਦੇ ਪਾਲਕੀ ਬੱਸ ਬਣਾਈ। ਜਿਸ ਸਾਡੀ ਭੈਣ ਨੇ ਇਹ ਪਾਲਕੀ ਬੱਸ ਬਣਾਈ ਹੈ, ਲੱਕੀ ਢਿੱਲੋਂ ਅੰਮ੍ਰਿਤ ਵੇਲਾ ਰੇਡੀਓ, ਅੱਜ ਉਸ ਉਹ ਜਿਹੜੇ ਸਾਡੀ ਭੈਣ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਉਹਦੀਆਂ ਯਾਦਾਂ, ਉਹਦੀਆਂ ਸੇਵਾਵਾਂ ਅੱਜ ਵੀ ਉਸੇ ਤਰ੍ਹਾਂ ਨੇ, ਜਿਸ ਤਰ੍ਹਾਂ ਦੋ ਹਜ਼ਾਰ ਸੱਤ ਤੇ ਅੱਠ 'ਚ ਖੁਦ ਆ ਕੇ ਪਾਲਕੀ ਬੱਸ ਤਿਆਰ ਕੀਤੀ। ਇੱਥੋਂ ਨਗਰ ਕੀਰਤਨ ਸਾਡਾ ਇੱਕ ਪ੍ਰੋਗਰਾਮ ਸੀ ਤਿੰਨ ਸੌ ਸਾਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਨਾਂਦੇੜ ਮਹਾਰਾਸ਼ਟਰ ਜਾ ਰਿਹਾ ਸੀ, ਵਾਘੇ ਬਾਰਡਰ ਤੱਕ ਇਸ ਪਾਲਕੀ ਬੱਸ ਤੇ ਬੈਠ ਕੇ ਸਾਡੇ ਨਾਲ ਦਸ ਬੀਬੀਆਂ ਸੀ, ਉੱਥੋਂ ਤੱਕ ਸਾਡੇ ਨਾਲ ਨਗਰ ਕੀਰਤਨ ਸ਼ਾਮਲ ਹੋਈਆਂ। ਸਾਡੀ ਅਰਦਾਸ ਹੈ ਕਿ ਉਸ ਬੀਬੀ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ, ਕਿਉਂਕਿ ਅੱਜ ਨਗਰ ਕੀਰਤਨ ਦਾ ਦਿਨ ਹੈ ਤੇ ਨਗਰ ਕੀਰਤਨ ਦੇ ਜਿਨ੍ਹਾਂ ਦੀਆਂ ਸੇਵਾਵਾਂ ਨੇ, ਅਸੀਂ ਉਹਨਾਂ ਨੂੰ ਵੀ ਨਹੀਂ ਭੁੱਲ ਸਕਦੇ। ਗੁਰੂ ਨਾਨਕ ਸਾਹਿਬ ਦੇ ਇਸ ਪਵਿੱਤਰ ਧਰਤੀ ਤੇ ਅਵਤਾਰ ਧਾਰਿਆ, ਪ੍ਰਕਾਸ਼ ਹੋਇਆ ਤੇ ਉਸ ਤੋਂ ਬਾਅਦ ਗੁਰਦੁਆਰਾ ਪੱਟੀ ਸਾਹਿਬ, ਗੁਰਦੁਆਰਾ ਬਾਲੀਲਾ ਸਾਹਿਬ, ਗੁਰਦੁਆਰਾ ਤੰਬੂ ਸਾਹਿਬ, ਪੰਜਵੀਂ ਛੇਵੀਂ ਪਾਤਸ਼ਾਹੀ ਮਾਲਜੀ ਸਾਹਿਬ, ਗੁਰਦੁਆਰਾ ਕਿਆਰਾ ਸਾਹਿਬ ਤੱਕ ਇਹ ਨਗਰ ਕੀਰਤਨ ਜਾ ਰਿਹਾ। ਤੇ ਅੱਜ ਮੈਨੂੰ ਇੱਕ ਹੋਰ ਵੀ ਜਿਹੜਾ ਸਾਡੇ ਮੁਸਲਮਾਨ ਵੀਰ ਨੇ ਪਿਛਲੇ ਕੋਈ ਤਕਰੀਬਨ ਬਾਰਾਂ ਤੇਰਾਂ ਸਾਲ ਤੋਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਏ ਔਰ ਹਾਜ਼ਰ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਦੇ ਵਿੱਚ ਰੈੱਡ ਕਾਰਪੇਟ ਵਿਛਾਉਂਦਾ ਹੈ, ਸੈਦ ਜਮੀਲ ਅਬਾਸ। ਅਸੀਂ ਉਹਦੇ ਵਾਸਤੇ ਵੀ ਦੁਆ ਕਰਦੇ ਹਾਂ, ਅੱਲਾਹ ਤਾਲਾ ਉਹਨਾਂ ਨੂੰ ਸਿਹਤ ਤੰਦਰੁਸਤੀ ਬਖਸ਼ੇ। ਪਾਣੀ ਦੀ ਸੇਵਾ ਕਰ ਰਹੇ, ਰੈੱਡ ਕਾਰਪੇਟ ਵਿਛਾ ਕੇ ਜਨਮ ਸਥਾਨ ਤੋਂ ਲੈ ਕੇ ਆਖਰੀ ਕਿਆਰਾ ਸਾਹਿਬ ਗੁਰਦੁਆਰੇ ਤੱਕ। ਇਹ ਜਿਹੜੀਆਂ ਸਾਂਝਾਂ ਨੇ ਗੁਰੂ ਨਾਨਕ ਸਾਹਿਬ ਦੇ, ਸਿੱਖ ਮੁਸਲਿਮ ਦੋਸਤੀ, ਭਾਈ ਮਰਦਾਨਾ ਜੀ ਗੁਰੂ ਨਾਨਕ ਸਾਹਿਬ ਦੇ ਨਾਲ, ਭਾਈ ਬਾਲਾ ਸਾਹਿਬ ਗੁਰੂ ਨਾਨਕ ਸਾਹਿਬ ਦੇ ਨਾਲ, ਜਿਹੜੀਆਂ ਸਾਡੀਆਂ ਸਾਂਝਾਂ ਨੇ, ਖਾਸ ਕਰਕੇ ਸਿੱਖ ਮੁਸਲਿਮ ਦੇ ਨਾਲ ਭਾਈਚਾਰਾ, ਅਸੀਂ ਇੱਕ ਰੱਬ ਨੂੰ ਮੰਨਣ ਵਾਲੇ ਦੋਨੋਂ ਕੌਮਾਂ, ਅਸੀਂ ਮਾਂ ਬੋਲੀ ਮਿੱਠੀ ਜ਼ਬਾਨ ਪੰਜਾਬੀ। ਅੱਜ ਜਿੰਨੇ ਬਾਬਾ ਜੀ ਦੇ ਸਤਿਕਾਰ ਰਿਸਪੈਕਟ ਸਿੱਖ ਕਰ ਰਹੇ ਨੇ, ਤੁਸੀਂ ਇੱਥੇ ਦੇਖਦੇ ਹੋ ਬਾਹਰ ਕਿਸੇ ਮੁਸਲਮਾਨ ਕੋ ਵੀ ਪੁੱਛੋ, ਨਨਕਾਣਾ ਸਾਹਿਬ ਸ਼ਹਿਰੀ ਕੋ ਪੁੱਛੋ, ਉਹ ਵੀ ਸਾਡੇ ਨਾਲ ਇਹ ਬਾਬਾ ਜੀ ਦੇ ਪ੍ਰਕਾਸ਼ ਪੁਰਬ ਦੇ ਖੁਸ਼ੀਆਂ ਦੇ ਵਿੱਚ ਸ਼ਾਮਲ ਨੇ। ਹਕੂਮਤ ਪਾਕਿਸਤਾਨ ਉਹਨਾਂ ਦੀ ਜ਼ਿੰਮੇਵਾਰੀ ਆਪਣੀ ਜਗ੍ਹਾ ਤੇ ਕਰ ਰਹੇ ਨੇ। ਆਵਕੀ ਟਰਸਟ ਪ੍ਰਾਪਰਟੀ ਬੋਰਡ ਹਮੇਸ਼ਾ ਜਿਹਨੇ ਵੀ ਇਹ ਸਾਡੇ ਦਿਨ ਤਿਉਹਾਰ ਆ ਰਹੇ ਨੇ, ਬੜੇ ਅੱਛੇ ਤਰੀਕੇ ਨਾਲ ਮਨਾਏ ਜਾਂਦੇ ਨੇ। ਅੱਜ ਮੈਂ ਇੱਥੇ ਜ਼ਿਕਰ ਜਿਹੜਾ ਸਾਡੇ ਨਵੇਂ ਐਡੀਸ਼ਨਲ ਸੈਕਟਰੀ ਆਏ ਨੇ ਨਾਸਰ ਮੁਸ਼ਤਾਕ ਸਾਹਿਬ, ਪਿਛਲੇ ਵਾਰੀ ਵਿਸਾਖੀ ਤੇ ਅਠਾਰਾਂ ਹਜ਼ਾਰ ਰੁਪਏ ਕਿਰਾਇਆ ਸਿੱਖ ਯਾਤਰੀਆਂ ਕੋਲ ਲਿਆ ਗਿਆ ਸੀ, ਕੱਲ੍ਹ ਤੇਰਾਂ ਹਜ਼ਾਰ ਚ ਆਏ, ਪੰਜ ਹਜ਼ਾਰ ਦਾ ਫਾਇਦਾ ਹੋਇਆ। ਪਿਛਲੇ ਵਾਰੀ ਦੋ ਸੌ ਸੱਤਰ ਰੁਪਏ ਇੰਡੀਅਨ ਕਰੰਸੀ ਲਈ ਗਈ ਸੀ, ਇਸ ਵਾਰੀ ਦੋ ਸੌ ਨੱਬੇ ਰੁਪਏ।
ਯਾਨੀ ਤੁਸੀਂ ਹਿਸਾਬ ਲਾਓ ਕਿ ਇੱਕ ਯਾਤਰੀ ਨੂੰ ਵੀਹ ਪੰਜੀ ਹਜ਼ਾਰ ਦਾ ਫਾਇਦਾ ਹੋ ਗਿਆ ਤੇ ਇਹ ਜਿਹੜੀਆਂ ਯਾਦਾਂ ਨੇ, ਇਹ ਨਾਲ ਲੈ ਕੇ ਜਾਣਗੇ। ਮੈਂ ਐਡੀਸ਼ਨਲ ਸੈਕਟਰੀ ਦਾ ਵੀ ਸ਼ੁਕਰਗੁਜ਼ਾਰ ਹਾਂ, ਚੇਅਰਮੈਨ ਸਾਹਿਬ ਦਾ ਵੀ ਸ਼ੁਕਰਗੁਜ਼ਾਰ ਹਾਂ। ਸਾਡੇ ਐਵੈਕਿਊ ਟਰਸਟ ਪ੍ਰਾਪਰਟੀ ਬੋਰਡ ਦੇ ਸਿਕਿਉਰਿਟੀ ਬ੍ਰਾਂਚ ਦਿਨ ਰਾਤ ਸਾਡੇ ਨਾਲ ਲੱਗੇ ਨੇ, ਸਾਡੇ ਕੇਅਰ ਟੇਕਰ ਸਾਹਿਬਾਨ, ਸਾਡੇ ਗ੍ਰੰਥੀ ਸਾਹਿਬਾਨ। ਗੁਰੂ ਨਾਨਕ ਸਾਹਿਬ ਦਾ ਇਹ ਪਵਿੱਤਰ ਪ੍ਰਕਾਸ਼ ਪੁਰਬ ਅਸੀਂ ਮਨਾ ਰਹੇ ਹਾਂ, ਬੜੇ ਸ਼ਰਧਾ ਭਾਵਨਾ ਨਾਲ ਮਨਾ ਰਹੇ ਹਾਂ। ਨਗਰ ਕੀਰਤਨ ਗੁਰੂ ਸਾਹਿਬ ਦੇ ਸ਼ਾਨ ਦੇ ਵਿੱਚ ਇੱਥੋਂ ਨਿਕਲਦਾ ਹੈ ਤੇ ਗਿਆਰਾਂ ਸਾਹਿਬ ਤੱਕ ਇੱਥੋਂ ਜਾਣਗੇ। ਵਾਹਿਗੁਰੂ ਮਿਹਰ ਕਰੇ, ਸ਼ਾਮ ਨੂੰ ਅਸੀਂ ਖੈਰ ਖੈਰੀਅਤ ਨਾਲ, ਗੁਰੂ ਅੱਗੇ ਅਰਦਾਸ ਹੈ ਕਿ ਸਾਰੀ ਸੰਗਤ ਖੈਰ ਖੈਰੀਅਤ ਨਾਲ ਵਾਪਸੀ ਇਸੇ ਪਵਿੱਤਰ ਸਥਾਨ ਤੇ ਪਹੁੰਚ ਜਾਏ। ਤੇ ਮੈਂ ਤੁਹਾਡਾ ਵੀ ਸ਼ੁਕਰਗੁਜ਼ਾਰ ਹਾਂ ਕਿ ਜਿੰਨੇ ਵੀ ਸਾਡੇ ਦਿਨ ਤਿਉਹਾਰ ਨੇ, ਖਾਵਰ ਬੇਗ ਸਾਹਿਬ, ਤੁਸੀਂ ਬੜੇ ਅੱਛੀ ਕਵਰੇਜ ਦਿੰਦੇ ਹੋ, ਦੁਨੀਆ ਤੱਕ ਪਾਕਿਸਤਾਨ ਦਾ ਔਰ ਪਾਕਿਸਤਾਨ ਦੇ ਸਿੱਖਾਂ ਦਾ ਇੱਕ ਮੈਸੇਜ ਮੈਸੇਜ ਪਹੁੰਚਾਉਂਦੇ ਹੋ, ਜਿਹੜੇ ਅਸਲ ਤਸਵੀਰ ਹੈ ਉਹ ਦੁਨੀਆ ਤੱਕ ਪਹੁੰਚਾਉਂਦੇ ਹੋ। ਤਾਂ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੁਰ ਮੁਖ ਲਾਵਾ, ਧੁਰ ਮੁਖ ਲਾਵਾ।
ਇਸ ਲਈ ਸਾਡੇ ਨਾਲ ਮੌਜੂਦ ਨੇ ਸਰਦਾਰ ਦਰਸ਼ਨ ਸਿੰਘ ਜੀ, ਜਿਹੜੇ ਕਿ ਇੱਕ ਜਿੰਨਾ ਕਹਿ ਲਓ ਓਨਾ ਘੱਟ ਹੈ, ਜਿਹੜਾ ਕਿ ਇਹ ਸੇਵਾ ਦਾ ਕੰਮ ਕਰਦੇ ਨੇ, ਸੋਸ਼ਲ ਐਕਟੀਵਿਟੀਜ਼ ਨੇ, ਇਹਨਾਂ ਦੀ ਆਪਣੀ ਤਨਜ਼ੀਮ ਹੈ ਭਾਈ ਜੋਗਾ ਸਿੰਘ ਗੁਰਦੁਆਰਾ ਜਿਹੜਾ ਪਿਸ਼ਾਵਰ ਦੇ ਵਿੱਚ, ਉਹਦੇ ਵੀ ਸੇਵਾ ਕਰਦੇ ਨੇ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਵੀ ਕੰਮ ਹੁੰਦੇ ਨੇ, ਜਿੱਥੇ ਵੀ ਕੋਈ ਗੁਰਪੁਰਬ ਹੋਵੇ, ਉੱਥੇ ਆ ਕੇ ਆਪਣੀ ਸੇਵਾ ਜਿਹੜਾ ਇਹ ਲਾਜ਼ਮੀ ਸੇਵਾ ਦੇ ਸ਼ਾਮਲ ਹੁੰਦੇ ਨੇ। ਤੇ ਅੱਜ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਹੜਾ ਕਿ ਇਹ ਵੀ ਸੇਵਾ ਕਰਦੇ ਨੇ, ਜਿਹੜੀ ਕਿ ਆਪਣਾ ਇਹ ਨਗਰ ਕੀਰਤਨ ਦੀ ਜਿਹੜੀ ਗੱਡੀ ਹੈ, ਉਹਦੇ ਜਿਹੜੀ ਪਾਲਕੀ ਨਿਕਲਦੀ ਹੈ, ਉਹਦੇ ਵਿੱਚ ਜਿਹੜਾ ਇਹਨਾਂ ਦੀ ਸੇਵਾਵਾਂ ਸ਼ਾਮਲ ਨੇ। ਇਹ ਸਾਨੂੰ ਦੱਸਣਗੇ, ਨਾਲੇ ਸਾਨੂੰ ਗੱਡੀ ਦੇ ਦਰਸ਼ਨ ਦੀਦਾਰ ਕਰਾਉਣਗੇ ਜੀ। ਸਭ ਤੋਂ ਪਹਿਲੇ ਭਾਈ ਦਰਸ਼ਨ ਸਿੰਘ ਜੀ, ਤੁਹਾਨੂੰ ਲੱਖ ਲੱਖ ਵਧਾਈ ਹੋਵੇ ਬਾਬਾ ਜੀ ਦੇ ਜਨਮ ਦਿਨ ਦੇ ਦਿਹਾੜੇ ਦੀ। ਤੇ ਹੁਣ ਤੁਸੀਂ ਸਾਨੂੰ ਆਪਣੀ ਸੇਵਾਵਾਂ ਦੇ ਬਾਰੇ ਦੱਸੋ, ਗੱਡੀ ਦੇ ਬਾਰੇ ਦੱਸੋ ਤੇ ਸਾਡੇ ਜਿਹੜੇ ਵੇਖਣ ਵਾਲੇ ਦਰਸ਼ਕਾਂ ਨੂੰ ਉਹਨਾਂ ਨੂੰ ਗੱਡੀ ਦੇ ਦਰਸ਼ਨ ਦੀਦਾਰ ਕਰਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੂਰੀ ਦੁਨੀਆ ਦੇ ਸਿੱਖ ਜਗਤ ਨੂੰ ਪੰਜ ਸੌ ਛਪੰਜਾ ਸਾਲ ਦੇ ਅ, ਗੁਰੂ ਨਾਨਕ ਜਨਮ ਦਿਨ ਤੇ ਲੱਖਾਂ ਤੇ ਕਰੋੜਾਂ ਵਾਰ ਵਧਾਈ ਦੇਣਾ ਚਾਹਨਾ ਤੇ ਆਸ ਰੱਖਦਾ ਕਿ ਜਿਸ ਤਰ੍ਹਾਂ ਇਸ ਦਫਾ ਇੰਡੀਆ ਤੋਂ ਵੀ ਸੰਗਤ ਆਈ ਹੈ ਅ, ਕਾਫੀ ਅਰਸੇ ਸਮੇਂ ਬਾਅਦ, ਇਸ ਤਰ੍ਹਾਂ ਪੂਰੀ ਦੁਨੀਆ ਤੋਂ ਸਾਡੇ ਕੋਲ ਸੰਗਤਾਂ ਆਉਣਗੀਆਂ ਤੇ ਇਹ ਗੁਰੂ ਨਾਨਕ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਨਗੀਆਂ। ਤੇ ਇਹ ਜਿਹੜੀ ਸੇਵਾ ਦੀ ਤੁਸੀਂ ਗੱਲ ਕੀਤੀ, ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ ਤੇ ਗੁਰੂ ਨਾਨਕ ਸਾਹਿਬ ਹੀ ਕਰਵਾਉਂਦਾ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਤੇ ਇਹ ਗੁਰੂ ਨਾਨਕ ਸਾਹਿਬ ਦੀ ਬਖਸ਼ਿਸ਼ ਹੈ, ਇਹ ਸੇਵਾ ਵੀ ਗੁਰੂ ਨਾਨਕ ਸਾਹਿਬ ਵੀ ਸਾਡੇ ਕੋਲ ਲੈ ਰਿਹਾ। ਤੇ ਅ, ਮੈਂ ਆਪਣੇ ਬਾਰੇ ਕੁਝ ਵੀ ਨਹੀਂ ਕਹਾਂਗਾ, ਕਹਾਂਗਾ ਕਿ ਪਾਕਿਸਤਾਨ ਆਓ, ਯਾਤਰਾ ਕਰੋ, ਸੇਵਾ ਕਰੋ ਤੇ ਰਲ ਮਿਲ ਕੇ ਅਸੀਂ ਗੁਰੂ ਸਾਹਿਬ ਸਭ ਦਾ ਸਾਂਝਾ ਹੈ ਤੇ ਗੁਰੂ ਸਾਹਿਬ ਦੀ ਅ, ਸੇਵਾ ਦੇ ਵਿੱਚ ਸਾਰੇ ਸਾਡੇ ਨਾਲ ਹਿੱਸਾ ਪਾਓ।
ਮੈਂ ਚਾਹਾਂਗਾ ਹੁਣ ਤੁਸੀਂ ਮੇਰੇ ਕੈਮਰਾਮੈਨ ਦੇ ਨਾਲ ਪੂਰੇ ਗੱਡੀ ਦੇ ਅੰਦਰੋਂ ਦਰਸ਼ਨ ਦੀਦਾਰ ਕਰਾਓ ਆਪਣੀ ਛੱਤਰ।
ਆਓ ਆਓ, ਤੁਹਾਨੂੰ ਪਾਲਕੀ ਦੇ ਦਰਸ਼ਨ ਕਰਾ ਦਈਏ।
ਹਾਂਜੀ, ਹਾਂ।
ਇਹ ਪਾਲਕੀ ਸਾਹਿਬ ਹੈ ਤੇ ਇੱਥੇ ਸਾਡੇ ਜਿਹੜੇ ਡਰਾਈਵਰ ਹੁੰਦੇ ਨੇ ਉਹ ਬੈਠਦੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਵਾਰੀ ਸਾਹਿਬ ਚੱਲਦੀ ਹੈ, ਇਹ ਸਵਾਰੀ ਸਾਹਿਬ, ਇਹ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਸਾਹਿਬ ਇੱਥੇ ਹੁੰਦੀ ਹੈ। ਅਸੀਂ ਬਾਕੀ ਪ੍ਰਸ਼ਾਦ ਵੰਡਣ ਵਾਲੇ ਬੱਚੇ ਪਿੱਛੇ ਬੈਠੇ ਹੁੰਦੇ ਨੇ। ਸਾਡੇ ਨਾਲ ਇਹਦੇ ਵਿੱਚ ਜਮੀਲ ਸ਼ਾਹ ਸਾਹਿਬ ਨੇ, ਉਹ ਇਸ ਟਾਈਮ ਬਿਮਾਰ ਵੀ ਨੇ। ਇਹ ਪਾਲਕੀ ਦੇ ਅੱਗੇ ਜਿੰਨੀ ਵੀ ਦੋ ਕਿਲੋਮੀਟਰ ਦੇ ਜਿੰਨੇ ਗੁਰਦੁਆਰੇ ਦੀ ਯਾਤਰਾ ਹੈ, ਉੱਥੇ ਰੈੱਡ ਕਾਰਪੇਟ ਪਾ ਕੇ ਪਾ ਕੇ ਦਿੰਦੇ ਨੇ ਹਰ ਸਾਲ। ਇਸ ਸਾਲ ਵੀ ਉਹਨਾਂ ਨੇ ਕਾਰਪੇਟ ਦਿੱਤਾ ਹੋਇਆ, ਲੇਕਿਨ ਉਹਨੂੰ ਹਸਪੀਟਲ ਨੇ ਉਹਨਾਂ ਵਾਸਤੇ ਅਰਦਾਸ ਵੀ ਕਰੀਏ ਤਾਂ ਕਿ ਗੁਰੂ ਨਾਨਕ ਸਾਹਿਬ ਉਹਨਾਂ ਨੂੰ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਦਾ ਜੀਵਨ ਦੇਣ।
ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੇ, ਅਬ ਪਤਿਆਰ ਹਮ ਸਰ ਦੀਨ ਦਿਆਲ ਨ ਤੁਮ ਸਰ, ਅਬ ਪਤਿਆਰ ਕਿਆ ਕੀਜੇ, ਅਬ ਪਤਿਆਰ ਕਿਆ ਕੀਜੇ। ਬਚਨੀ ਤੋੜ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੇ, ਜਨ ਕੋ ਪੂਰਨ ਦੀਜੇ। ਬਹੁਤ ਜਨਮ ਵਿਛੜੇ ਹੇ ਮਾਧੋ, ਬਹੁਤ ਜਨਮ ਵਿਛੜੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ, ਜਪੋ ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਮਾਰੇ ਲੇਖੇ।
ਇਕ ਅਰਦਾਸ ਬਾਟ ਕੀਰਤ ਕੀ।
ਇਕ ਅਰਦਾਸ ਬਾਟ ਕੀਰਤ ਕੀ।
ਵੇਖ ਅਰਦਾਸ ਬਾਟ ਕੀਰਤ ਕੀ ਜੀ। ਗੁਰ ਰਾਮਦਾਸ ਰਾਖੋ ਸਰਨਾਈ ਜੀ।
ਇੱਕ
ਗੁਰ ਰਾਮਦਾਸ
ਗੁਰ ਰਾਮਦਾਸ
ਰਾਖੋ ਸਰਨਾਈ
ਰਾਖੋ ਸਰਨਾਈ,
ਜੀ, ਰਾਖੋ ਸਰਨਾਈ ਗੁਰ ਰਾਮਦਾਸ ਜੀ, ਰਾਖੋ।
ਰਾਖੋ ਸਰਨਾਈ ਗੁਰ ਰਾਮਦਾਸ।
ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇਆ ਮੇਰਾ ਸਾਜਨੜਾ, ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇਆ ਮੇਰਾ ਸਾਜਨੜਾ। ਨੈਣ ਲੋਇਆ ਗਤ ਗਤ ਸੋਇਆ, ਅਤ ਅੰਮ੍ਰਿਤ ਗੂੜਾ, ਨਾਲ ਹੋਵੰਦਾ ਲਹਿ ਨਾ ਸਕੰਦਾ, ਸੋ ਨ ਜਾਣੇ ਮੂੜਾ, ਜਾਨੀਅੜਾ ਹਰ ਜਾਨੀਅੜਾ, ਜਾਨੀਅੜਾ ਹਰ ਜਾਨੀਅੜਾ, ਨਿਕਟ ਖਲੋਇਆ ਮੇਰਾ ਸਾਜਨੜਾ, ਹਾਂ ਨਿਕਟ ਖਲੋਇਆ ਮੇਰਾ ਸਾਜਨੜਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ।
ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ।
ਕਰ ਕਿਰਪਾ ਪ੍ਰਭ ਦੀਨ ਦਿਆਲਾ, ਤੇਰੀ ਓਟ ਪੂਰਨ ਗੋਪਾਲਾ।
ਅੰਤਰਜਾਮੀ ਸੋ ਪ੍ਰਭ ਪੂਰਾ।
ਅੰਤਰਜਾਮੀ ਸੋ ਪ੍ਰਭ ਪੂਰਾ। ਜਾਮੀ ਸੋ ਪ੍ਰਭ ਪੂਰਾ। ਅੰਤਰਜਾਮੀ ਸੋ ਪ੍ਰਭ ਪੂਰਾ।
ਦਾਨ ਦੇ,
ਦਾਨ ਦੇ, ਦਾਨ ਦੇ ਸਾਧੂ ਕੀ ਦੂਰਾ। ਦਾਨ ਦੇ, ਦਾਨ ਦੇ, ਦਾਨ ਦੇ ਸਾਧੂ ਕੀ ਦੂਰਾ।
ਜਲ ਥਲ ਮਹੀਅਲੇ ਰਹਿਆ ਭਰਪੂਰੇ, ਨਿਕਟ ਵਸੇ ਨਾਹੀ ਪ੍ਰਭ ਦੂਰੇ।
ਜਲ ਥਲ ਮਹੀਅਲ ਰਹਿਆ ਭਰਪੂਰੇ, ਨਿਕਟ ਵਸੈ ਨਾਹੀ ਪ੍ਰਭ ਦੂਰੇ।
ਅੰਤਰ।
ਜਿਹਵਾ ਰੋਗ ਮੀਨ ਗ੍ਰਸਿਆਨੋ,
ਜਿਹਵਾ ਰੋਗ ਮੀਨ ਗ੍ਰਸਿਆਨੋ,
ਬਾਸਨ ਰੋਗ ਬਵਰ ਬਿਨਸਾਨੋ।
ਬਾਸਨ ਰੋਗ ਬਵਰ ਬਿਨਸਾਨੋ।
ਹੇਤ ਰੋਗ ਕਾ ਸਗਲ ਸੰਸਾਰਾ।
ਹੇਤ ਰੋਗ ਕਾ ਸਗਲ ਸੰਸਾਰਾ।
ਤ੍ਰਿਵਿਧ ਰੋਗ ਮੇ ਬਦੇ ਬਿਕਾਰਾ।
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 ਜੋ ਜੋ ਦੀਸੈ ਸੋ ਸੋ ਰੋਗੀ।
ਜੋ ਜੋ ਦੀਸੈ ਸੋ ਸੋ ਰੋਗੀ। ਰੋਗ ਰਹਿਤ ਮੇਰਾ
ਸਤਿਗੁਰ ਰੋਗੀ।
ਰੋਗ ਰਹਿਤ ਮੇਰਾ
ਸਤਿਗੁਰ ਰੋਗੀ।
ਹਮ ਸਰ ਦੀਨ ਦਇਆਲ ਨ ਤੁਮ ਸਰ,
ਅਬ ਪਚ ਆਰਤ ਕੀਜੇ, ਅਬ ਪਚ
ਹਮ ਸਰ ਦੀਨ ਦਇਆਲ ਨ ਤੁਮ ਸਰ, ਅਬ ਪਚ ਆਰਤ ਕੀਜੇ।
ਅਬ ਪਚ ਆਰਤ ਕੀਜੇ।
ਬਚਨੀ ਤੋੜ ਮੋਰ ਮਨ ਮਾਨੇ, ਪੂਰਨ ਕੀਜੇ।